Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਭਿੰਡੀਆਂ ਦੀ ਸਬਜ਼ੀ। ਅੱਧਾ ਕਿਲੋ ਆਪਾਂ ਭਿੰਡੀਆਂ ਲਈਆਂ ਨੇ, ਭਿੰਡੀਆਂ ਆਪਾਂ ਧੋ ਕੇ ਸੁਕਾ ਲਈਆਂ। ਦਸ ਬਾਰਾਂ ਆਪਾਂ ਮਿਰਚਾਂ ਲਈਆਂ ਨੇ, ਤਿੰਨ ਆਪਾਂ ਪਿਆਜ਼ ਲਏ ਨੇ। ਭਿੰਡੀਆਂ ਨੂੰ ਹੁਣ ਆਪਾਂ ਕੱਟ ਕੇ ਤਿਆਰ ਕਰਾਂਗੇ। ਭਿੰਡੀ ਦੇ ਆਪਾਂ ਦੋਵੇਂ ਪਾਸੇ ਪਹਿਲਾਂ ਇਸ ਤਰ੍ਹਾਂ ਲਾ ਦੇਵਾਂਗੇ। ਇੱਕ ਇੱਕ ਡੇਢ ਡੇਢ ਇੰਚ ਦੀ ਆਪਾਂ ਭਿੰਡੀ ਕੱਟਾਂਗੇ। ਸਾਰੀਆਂ ਭਿੰਡੀਆਂ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਭਿੰਡੀਆਂ ਆਪਾਂ ਸਾਰੀਆਂ ਕੱਟ ਲਈਆਂ, ਹੁਣ ਆਪਾਂ ਪਿਆਜ਼ ਕੱਟ ਕੇ ਤਿਆਰ ਕਰਾਂਗੇ। ਪਿਆਜ਼ ਆਪਾਂ ਛਿੱਲ ਕੇ ਧੋ ਲਏ, ਹੁਣ ਆਪਾਂ ਕੱਟਾਂਗੇ ਹਰੀਆਂ ਮਿਰਚਾਂ ਤੇ ਪਿਆਜ਼ਾਂ ਨੂੰ। ਪਿਆਜ਼ਾਂ ਨੂੰ ਵੀ ਆਪਾਂ ਲੰਮੇ ਲੰਮੇ ਪੀਸਾਂ 'ਚ ਕੱਟਾਂਗੇ। ਪਿਆਜ਼ ਤੇ ਹਰੀਆਂ ਮਿਰਚਾਂ ਆਪਾਂ ਕੱਟ ਲਈਆਂ, ਹੁਣ ਆਪਾਂ ਭਿੰਡੀਆਂ ਨੂੰ ਤੜਕਾ ਲਾਵਾਂਗੇ। ਕੜਾਹੀ 'ਚ ਆਪਾਂ ਪਹਿਲਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ।
ਤੇਲ ਗਰਮ ਹੋਏ ਤੇ ਆਪਾਂ ਜੀਰਾ ਤੇ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਭੁੰਨਾਂਗੇ। ਪਿਆਜ਼ਾਂ ਨੂੰ ਆਪਾਂ ਲਾਲ ਕਰ ਲਵਾਂਗੇ। ਪਿਆਜ਼ਾਂ ਨੂੰ ਆਪਾਂ ਕੱਢ ਲਵਾਂਗੇ ਪਲੇਟ 'ਚ। ਹੁਣ ਆਪਾਂ ਭਿੰਡੀਆਂ ਭੁੰਨ ਲਵਾਂਗੇ। ਥੋੜ੍ਹਾ ਜਿਹਾ ਤੇਲ ਪਾ ਕੇ ਆਪਾਂ ਭਿੰਡੀਆਂ ਭੁੰਨ ਲਵਾਂਗੇ ਪੰਜ ਸੱਤ ਮਿੰਟ।
ਗੈਸ ਆਪਾਂ ਜ਼ਿਆਦਾ ਤੇਜ਼ ਤੇ ਨਹੀਂ ਰੱਖਣਾ ਹੈਗਾ, ਮੀਡੀਅਮ ਹੀ ਰੱਖਣਾ। ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਫਿਰ ਭਿੰਡੀ ਨੂੰ ਹਿਲਾਈ ਜਾਵਾਂਗੇ। ਭਿੰਡੀਆਂ ਆਪਣੀਆਂ ਬਣ ਗਈਆਂ, ਆਪਣੇ ਪੰਜ ਸੱਤ ਮਿੰਟ ਲੱਗੇ ਨੇ ਭਿੰਡੀਆਂ ਬਣਨ ਨੂੰ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ।
ਚਮਚੇ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਲਾਲ ਮਿਰਚ ਪਾਵਾਂਗੇ। ਅੱਧਾ ਚਮਚਾ ਆਪਾਂ ਧਨੀਆ ਪਾਊਡਰ ਪਾਵਾਂਗੇ। ਮਿਕਸ ਕਰ ਲਵਾਂਗੇ ਆਪਾਂ। ਭਿੰਡੀਆਂ ਮਿਕਸ ਕਰਕੇ ਆਪਾਂ ਅੱਧਾ ਚਮਚਾ ਅੰਬਚੂਰ ਦਾ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਗਰਮ ਮਸਾਲਾ ਪਾਵਾਂਗੇ। ਲੂਣ ਮਿਰਚ ਆਪਾਂ ਸਵਾਦ ਅਨੁਸਾਰ ਪਾ ਸਕਦੇ ਹਾਂ। ਭਿੰਡੀਆਂ ਆਪਣੀਆਂ ਬਣ ਕੇ ਤਿਆਰ ਨੇ। ਹੁਣ ਆਪਾਂ ਇਹਦੇ ਵਿੱਚ ਹਰਾ ਧਨੀਆ ਪਾ ਦੇਵਾਂਗੇ। ਆਪਾਂ ਨੂੰ ਭਿੰਡੀਆਂ ਦੀ ਸਬਜ਼ੀ ਗਰਮੀ 'ਚ ਬਹੁਤ ਟੇਸਟੀ ਲੱਗਦੀ ਆ। ਆਪਾਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਆਪਾਂ ਨੂੰ ਬਹੁਤ ਵਧੀਆ ਲੱਗਦੀ ਆ। ਉਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।